ਜਿੰਨੇ ਵੀ ਬਾਹਰ ਇੰਡੀਆ ਤੋਂ ਵ- ਵਿਦੇਸ਼ਾਂ 'ਚ ਬੈਠੇ, ਉਹਨਾਂ ਵਾਸਤੇ ਇੱਕ ਨਿਊਜ਼ ਹੈ। ਇੱਕ ਅਕਤੂਬਰ ਤੋਂ ਲਾਗੂ ਹੋ ਗਈ ਹੈ, ਜੋ ਕਿ ਇੰਡੀਆ ਜਾਣਾ ਚਾਹੁੰਦੇ ਨੇ, ਜਿਹੜੇ ਕਿ ਬਾਹਰਲੀਆਂ ਕੰਟਰੀਆਂ ਵਿੱਚ ਸਿਟੀਜ਼ਨਸ਼ਿਪ ਜਿਨ੍ਹਾਂ ਕੋਲ ਹੈਗੀ ਹੈ ਔਰ ਜਿਨ੍ਹਾਂ ਕੋਲ O C I card ਆ, ਉਹਨਾਂ ਨੂੰ ਲੋੜ ਨਹੀਂ ਹੈਗੀ। ਔਰ ਦੂਸਰੀ ਗੱਲ ਇਹ ਆ ਕਿ ਜਦੋਂ ਵੀ ਤੁਸੀਂ ਜਾਣਾ, ਉਸ ਤੋਂ ਪਹਿਲਾਂ ਘੱਟੋ ਘੱਟ ਤੁਸੀਂ ਚੌਵੀ ਘੰਟੇ ਪਹਿਲਾਂ ਤੁਸੀਂ ਅਪਲਾਈ ਕਰਨਾ ਹੈ ਔਰ ਤੁਹਾਡੇ ਫੋਨ ਦੇ ਵਿੱਚ ਵੀ ਉਹ ਤੁਹਾਡੇ ਐਪ ਡਾਊਨਲੋਡ ਹੋ ਜਾਣੀ ਹੈ। ਤੁਸੀਂ ਫੋਨ 'ਚ ਵੀ ਕਰ ਸਕਦੇ ਹੋ ਔਰ ਫਾਰਮ ਭਰ ਕੇ ਵੀ ਕਰ ਸਕਦੇ ਹੋ ਤੇ ਉੱਥੇ ਜਾ ਕੇ ਵੀ ਭਰ ਸਕਦੇ ਹੋ। ਤੇ ਜਿਹੜਾ ਤੁਸੀਂ ਇੰਡੀਆ ਏਅਰਪੋਰਟ ਤੇ ਉਤਰ ਕੇ ਸਕੈਨ ਕਰਨਾ, ਸਕੈਨ ਕਰਕੇ ਤੇ ਤੁਹਾਨੂੰ ਐਂਟਰੀ ਮਿਲ ਜਾਣੀ ਤੇ ਤੁਹਾਨੂੰ ਆਟੋਮੈਟਿਕ ਬਾਹਰ ਕੱਢ ਦੇਣਾ ਉਹਨਾਂ ਨੇ। ਜੇ ਤੁਸੀਂ ਨਹੀਂ ਬਣਾਉਂਦੇ ਤਾਂ ਉਹ ਫਿਰ ਤੁਹਾਨੂੰ ਖੱਜਲ ਖੁਆਰੀ ਜਿਹੜੀ ਵੱਖਰੀ ਝੱਲਣੀ ਪੈਣੀ ਹੈ। ਤੇ ਇਸ ਨਾਲੋਂ ਇਹੀ ਵਧੀਆ, ਜਿਨ੍ਹਾਂ ਕੋਲੋਂ ਤੁਸੀਂ ਵੀਜ਼ਾ ਲੈਂਦੇ ਹੋ ਜਾਂ ਟਿਕਟਾਂ ਲੈਂਦੇ ਹੋ, ਉਹਨਾਂ ਨੂੰ ਕਹਿ ਦਿਓ ਤੁਹਾਡਾ ਉਹ ਜਿਹੜਾ ਈ ਏਅਰ ਵਾਲਾ ਕਾਰਡ ਜਿਹੜਾ ਹੈਗਾ ਉਹ ਅਪਲਾਈ ਕਰ ਦੇਣ, ਉਹ ਤੁਹਾਡਾ ਬਣ ਜੂਗਾ ਤੇ ਉਸ ਤੋਂ ਬਾਅਦ ਤੁਸੀਂ ਆਪਦਾ ਇੰਡੀਆ ਨੂੰ ਵਿਜ਼ਿਟ ਕਰ ਸਕਦੇ ਹੋ। ਕਿਸੇ ਵੀ ਦੇਸ਼ ਵਿੱਚੋਂ ਜਾਣਾ ਔਰ ਜਿਹੜੇ ਕਿ ਬਾਹਰਲੇ ਸਿਟੀਜ਼ਨ ਆ, ਸਿਰਫ ਇੰਡੀਅਨ ਜਿਨ੍ਹਾਂ ਕੋਲ ਪਾਸਪੋਰਟ, ਉਹਨਾਂ ਨੂੰ ਲੋੜ ਨਹੀਂ ਗੀ। ਤੇ ਬਾਕੀ ਤੁਸੀਂ ਜਿਹੜੀ ਇੰਡੀਆ ਗੌਰਮੈਂਟ ਦੀ ਵੈਬਸਾਈਟ ਹੈ, ਉਹਨਾਂ 'ਤੇ ਜਾ ਕੇ ਦੇਖ ਸਕਦੇ ਹੋ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਤੁਹਾਨੂੰ ਹੋਰ ਅਪਡੇਟ ਜਿਹੜੀ ਹੈ ਅੱਗੇ ਆਊਗੀ, ਉਹ ਤੁਹਾਨੂੰ ਅਸੀਂ ਜ਼ਰੂਰ ਦਿੰਦੇ ਰਵਾਂਗੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।